ਹੋਲੇ ਮਹੱਲੇ ਦਾ ਸਮਾਂ ਨਜ਼ਦੀਕ ਆ ਰਿਹਾ ਸੀ, ਜਿਸ ਵਿੱਚ ਗੁਰੂ ਜੀ ਦੇ ਸਿੱਖ ਆਪਣੇ ਸ਼ਸਤਰਾਂ ਦੇ ਜੋਹਰ, ਘੋੜ ਸਵਾਰੀ, ਨੇਜ਼ਾਬਾਜ਼ੀ ਦੇ ਕਰਤੱਵ ਗੁਰੂ ਮਹਾਰਾਜ ਜੀ ਅੱਗੇ ਦਿਖਾਉਂਦੇ ਸਨ। ਮਾਝੇ ਦੀਆਂ ਸੰਗਤਾਂ ਨੇ ਉਪਰਾਲਾ ਕੀਤਾ ਕਿ ਇਸ ਵਿਸਾਖ ਤੇ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਜਾਇਆ ਜਾਵੇ। ਜਦੋਂ ਭਾਈ ਦੀਪੇ ਨੂੰ ਪਤਾ ਲੱਗਾ ਤੇ ਉਹਨਾਂ ਦੀ ਮਾਤਾ ਜੀ, ਪਿਤਾ ਜੀ ਨੂੰ ਪ੍ਰੇਰਿਤ ਕੀਤਾ ਕਿ ਅਸੀਂ ਵੀ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਜਾਈਏ। ਮਾਝੇ ਦੀਆਂ ਸੰਗਤਾਂ ਦੇ ਨਾਲ ਰਲ ਕੇ ਕਈ ਦਿਨਾਂ ਦਾ ਪੈਂਡਾ ਤੈਅ ਕਰਕੇ ਸ੍ਰੀ ਅਨੰਦਪੁਰ ਸਾਹਿਬ ਇਹ ਜਥਾ, ਜਿਸ ਵਿੱਚ ਭਾਈ ਦੀਪਾ ਅਤੇ ਉਸ ਦੇ ਮਾਤਾ ਪਿਤਾ ਸਨ, ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ। ਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਛਕਣ ਲਈ ਪ੍ਰੇਰਿਤ ਕੀਤਾ, ਜਿਸ ਤੇ ਸੰਗਤਾਂ ਦੇ ਨਾਲ ਨਾਲ ਭਾਈ ਦੀਪਾ ਜੀ, ਉਹਨਾਂ ਦੇ ਪਿਤਾ ਜੀ ਅਤੇ ਮਾਤਾ ਜੀ ਨੇ ਦਸ਼ਮ ਪਿਤਾ ਅਤੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਗੁਰੂ ਮਹਾਰਾਜ ਜੀ ਨੇ ਦੀਪੇ ਦਾ ਨਾਮ ਭਾਈ ਦੀਪਾ ਸਿੰਘ, ਭਾਈ ਭਗਤਾ ਜੀ ਦਾ ਨਾਮ ਭਾਈ ਭਗਤ ਸਿੰਘ ਅਤੇ ਮਾਤਾ ਜੀਵਨੀ ਜੀ ਦਾ ਨਾਮ ਮਾਤਾ ਜੀਵਨ ਕੌਰ ਰੱਖਿਆ। ਦਸ਼ਮ ਪਿਤਾ ਦੇ ਚਰਨਾਂ ਵਿੱਚ ਆਪਣਾ ਦਸਵੰਧ ਰੱਖਿਆ। ਕੁਝ ਸਮਾਂ ਲੰਗਰ ਦੀ ਸੇਵਾ ਅਤੇ ਸੰਗਤਾਂ ਦੀ ਸੇਵਾ ਕੀਤੀ। ਜਦ ਸੰਗਤਾਂ ਵਾਪਸ ਆਉਣ ਲੱਗੀਆਂ ਤਾਂ ਭਾਈ ਭਗਤ ਜੀ ਨੇ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਪਾਸੋਂ ਆਗਿਆ ਮੰਗੀ ਤਾਂ ਸਤਿਗੁਰਾਂ ਨੇ ਆਖਿਆ ਕਿ ਤੁਸੀਂ ਜਾਵੋ, ਦੀਪ ਸਿੰਘ ਜੀ ਇੱਥੇ ਹੀ ਰਹਿਣ ਦਿਓ। ਇੱਥੇ ਰਹਿ ਕੇ ਕਈਆਂ ਦੇ ਦਿਲਾਂ ਵਿੱਚ ਗਿਆਨ ਦੇ ਦੀਵੇ ਜਗਾਵੇਗਾ। ਗੁਰਦੇਵ ਦੀ ਆਗਿਆ ਲੈ ਕੇ ਭਾਈ ਭਗਤ ਸਿੰਘ ਜੀ ਅਤੇ ਉਹਨਾਂ ਦੀ ਮਾਤਾ ਜੀਵਨ ਕੌਰ ਆਪਣੇ ਪਿੰਡ ਪੋਹਵਿੰਡ ਵਾਪਿਸ ਪਰਤ ਗਏ। ਕਲਗੀਧਰ ਪਾਤਸ਼ਾਹ ਨੇ ਆਪਣੇ ਪਾਸ ਭਾਈ ਦੀਪ ਸਿੰਘ ਜੀ ਨੂੰ ਰੱਖ ਕੇ ਜਿੱਥੇ ਕੁਝ ਸਮੇਂ ਵਿੱਚ ਹੀ ਗੁਰਮੁਖੀ, ਫਾਰਸੀ, ਅਰਬੀ ਲਿਪੀ ਵਿੱਚ ਨਿਪੁੰਨ ਕਰ ਦਿੱਤਾ, ਉੱਥੇ ਸ਼ਸਤਰ ਵਿਦਿਆ ਤੇ ਘੋੜਸਵਾਰੀ ਦੀ ਵੀ ਕਾਫੀ ਗੁਰੂ ਜੀ ਦੇ ਨਾਲ ਇਤਨਾ ਪ੍ਰੇਮ ਵਧਿਆ ਕਿ ਗੁਰੂ ਜੀ ਜਦ ਵੀ ਸ਼ਿਕਾਰ ਲਈ ਬਾਹਰ ਜਾਂਦੇ ਸਨ ਤਾਂ ਭਾਈ ਦੀਪ ਸਿੰਘ ਨੂੰ ਨਾਲ ਲੈ ਜਾਂਦੇ ਸਨ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਤਨੀਆਂ ਵੀ ਲੜਾਈਆਂ ਹੋਈਆਂ, ਭਾਈ ਦੀਪ ਸਿੰਘ ਜੀ ਨੇ ਗੁਰੂ ਮਹਾਰਾਜ ਜੀ ਦਾ ਸਾਥ ਦਿੱਤਾ। ਉਹ ਇੱਕ ਸੂਰਬੀਰ ਤੇ ਨਿਡਰ ਯੋਧਾ ਹੋਣ ਤੋਂ ਇਲਾਵਾ ਉੱਚੇ ਆਚਰਣ ਵਾਲੇ ਵੀ ਸਨ। ਗੁਰੂ ਮਹਾਰਾਜ ਪਾਸ ਸੰਮਤ ਸਤਾਰਾਂ ਸੌ ਸਤਵੰਜਾ ਤੋਂ ਸਤਾਰਾਂ ਸੌ ਬਾਹਠ ਤੱਕ ਪੰਜ ਸਾਲ ਰਹੇ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਗੁਰੂ ਜੀ ਨੇ ਆਪਣੇ ਮਹਿਲ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੀ ਸੇਵਾ ਸੰਭਾਲ ਅਤੇ ਦੇਖ ਰੇਖ ਲਈ ਭਾਈ ਮਨੀ ਸਿੰਘ ਜੀ, ਭਾਈ ਧੰਨਾ ਸਿੰਘ ਜੀ ਅਤੇ ਭਾਈ ਜਵਾਹਰ ਸਿੰਘ ਜੀ ਨੂੰ ਮੁਖੀਏ ਬਣਾ ਕੇ ਦੋ ਦਾਸੀਆਂ ਦੇ ਕੇ ਦਿੱਲੀ ਵੱਲ ਭੇਜ ਦਿੱਤਾ। ਭਾਈ ਦੀਪ ਸਿੰਘ ਜੀ ਕੁਝ ਸਮਾਂ ਦਿੱਲੀ ਭਾਈ ਜਵਾਹਰ ਸਿੰਘ ਜੀ ਦੇ ਘਰ ਰਹਿ ਕੇ ਮਾਤਾ ਜੀ ਦੀ ਖੁਸ਼ੀ ਅਤੇ ਆਗਿਆ ਲੈ ਕੇ ਆਪਣੇ ਪਿੰਡ ਪੋਹਵਿੰਡ ਆ ਗਏ।
ਜਿੱਥੇ ਉਹਨਾਂ ਨੇ ਗੁਰੂ ਘਰ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਕਾਫੀ ਸੰਗਤਾਂ ਦਿਨ ਰਾਤ ਉੱਥੇ ਜੁੜਨ ਲੱਗ ਪਈਆਂ। ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਛੱਡ ਕੇ ਰਸਤੇ ਵਿੱਚ ਲੜਾਈਆਂ ਲੜ ਕੇ ਮਾਛੀਵਾੜੇ ਦੇ ਜੰਗਲਾਂ ਚੋਂ ਹੋ ਕੇ ਦੀਨੇ ਕਾਂਗੜ ਗ੍ਰਾਮ ਤੋਂ ਔਰੰਗਜ਼ੇਬ ਨੂੰ ਫਾਰਸੀ ਵਿੱਚ ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਜੀ ਦੇ ਹੱਥ ਭੇਜਿਆ, ਤੇਰਾ ਹੁਣ ਅੰਤ ਆ ਗਿਆ ਹੈ, ਜਿਸ ਨੂੰ ਪੜ੍ਹ ਕੇ ਔਰੰਗਜ਼ੇਬ ਪਾਪੀ ਕੰਬ ਉੱਠਿਆ। ਥੋੜੇ ਚਿਰ ਵਿੱਚ ਹੀ ਦਰਦ ਨਾਲ ਤੜਫ ਤੜਫ ਮਰ ਗਿਆ। ਜਿਨ੍ਹਾਂ ਜਿਨ੍ਹਾਂ ਨੇ ਅਤਿਆਚਾਰ ਕੀਤਾ ਸੀ, ਕਲਗੀਧਰ ਪਾਤਸ਼ਾਹ ਨੇ ਉਹਨਾਂ ਨੂੰ ਚੁਣ ਚੁਣ ਕੇ ਸੋਧਿਆ। ਗੁਰੂ ਮਹਾਰਾਜ ਸਾਹਮਣੇ ਜੋ ਵੀ ਸ਼ਤਰੂ ਲੜਾਈ ਵਿੱਚ ਆਏ, ਉਹ ਮਾਰੇ ਗਏ ਅਤੇ ਗੁਰੂ ਮਹਾਰਾਜ ਮੁਕਤਸਰ ਦੀ ਧਰਤੀ ਤੇ ਬੇਦਾਵਾ ਪਾੜ ਕੇ ਦਮਦਮਾ ਸਾਹਿਬ ਜਾ ਕੇ ਬਿਰਾਜਮਾਨ ਹੋਏ। ਅੰਮ੍ਰਿਤ ਵੇਲੇ ਦੀਵਾਨ ਲੱਗਾ। ਸ਼੍ਰੀ ਆਸਾ ਦੀ ਵਾਰ ਦਾ ਕੀਰਤਨ ਹੋਇਆ। ਅਰਦਾਸ ਉਪਰੰਤ ਹੁਕਮਨਾਮਾ ਲਿਆ ਗਿਆ। ਹੁਕਮਨਾਮੇ ਦੀ ਕਥਾ ਵੀ ਗੁਰੂ ਮਹਾਰਾਜ ਨੇ ਆਪ ਕੀਤੀ ਤੇ ਬਾਅਦ ਵਿੱਚ ਸਿੱਖਾਂ ਨੂੰ ਸੰਗਤਾਂ ਲਈ ਸੇਵਾ ਸਿਮਰਨ ਕਰਨ ਲਈ ਸ਼ਕਤੀਸ਼ਾਲੀ ਹੋਣ ਦੀ ਪ੍ਰੇਰਣਾ ਕੀਤੀ। ਸਤਾਰਾਂ ਸੌ ਪੰਜ ਈਸਵੀ ਬਸੰਤ ਦੀ ਰੁੱਤੇ ਗੁਰੂ ਮਹਾਰਾਜ ਨੇ ਵਿਚਾਰ ਕੀਤੀ ਕਿ ਜਗਤ ਜਲੰਦੇ ਨੂੰ ਠੰਡ ਵਰਤਾਉਣ ਲਈ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ ਢੁਕਵੀਂ ਜਗ੍ਹਾ ਲਿਖ ਕੇ ਸੰਪੂਰਨ ਕਰਨ ਦਾ ਸਮਾਂ ਆ ਗਿਆ ਹੈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਹੱਥੀਂ ਲਿਖੀ ਬੀੜ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਧੀਰਮਲ ਪਾਸ ਕਰਤਾਰਪੁਰ ਜ਼ਿਲ੍ਹਾ ਜਲੰਧਰ ਵਿਖੇ ਹੈ, ਮੰਗਵਾਈ ਜਾਵੇ। ਪਾਤਸ਼ਾਹ ਨੇ ਕੁਝ ਮੋਹਤਬਰ ਸਿੰਘ ਧੀਰਮਲ ਪਾਸ ਬਾਣੀ ਲੈਣ ਵਾਸਤੇ ਭੇਜ ਦਿੱਤਾ। ਧੀਰਮਲ ਦੇ ਪਾਸ ਪਹੁੰਚ ਕੇ ਸਿੱਖਾਂ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਗੁਰੂ ਮਹਾਰਾਜ ਜੀ, ਬੀੜ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸ਼ਾਮਲ ਕਰਨ ਲਈ ਮੰਗਵਾਈ ਹੈ। ਪਰੰਤੂ ਧੀਰਮਲ ਨੇ ਬੜੇ ਹੈਂਕੜ ਵਿੱਚ ਆ ਕੇ ਕਈ ਅਪਸ਼ਬਦ ਬੋਲੇ ਅਤੇ ਆਖਿਆ, ਜੋ ਗੁਰੂ ਬਣ ਬੈਠਾ ਹੈ ਤੇ ਪੰਥ ਦਾ ਸੁਆਮੀ ਅਖਵਾਉਂਦਾ ਹੈ, ਉਸ ਵਿੱਚ ਐਨੀ ਸ਼ਕਤੀ ਵੀ ਨਹੀਂ ਕਿ ਬੀੜ ਲਿਖ ਸਕੇ। ਮੇਰੇ ਵੱਲ ਸਿੱਖਾਂ ਨੂੰ ਕਿਉਂ ਭੇਜਿਆ ਹੈ? ਸਿੱਖਾਂ ਨੇ ਵਾਪਸ ਪਹੁੰਚ ਕੇ ਗੁਰੂ ਜੀ ਨੂੰ ਸਾਰੀ ਵਿਥਿਆ ਦੱਸੀ। ਇਤਨੇ ਚਿਰ ਵਿੱਚ ਪੰਥ ਦੇ ਮਹਾਨ ਵਿਦਵਾਨ ਬ੍ਰਹਮ ਗਿਆਨੀ ਭਾਈ ਮਨੀ ਸਿੰਘ ਜੀ ਵੀ ਦਿੱਲੀ ਤੋਂ ਗੁਰੂ ਜੀ ਪਾਸ ਪਹੁੰਚ ਗਏ। ਗੁਰੂ ਮਹਾਰਾਜ ਜੀ ਨੇ ਸਤਿਕਾਰ ਕੀਤਾ ਅਤੇ ਆਖਿਆ ਕਿ ਸਾਡਾ ਵਿਚਾਰ ਸੀ ਕਿ ਆਦਿ ਗ੍ਰੰਥ ਨੂੰ ਮੁਕੰਮਲ ਕੀਤਾ ਜਾਵੇ, ਪਰੰਤੂ ਧੀਰਮਲ ਨੇ ਆਦਿ ਗ੍ਰੰਥ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਇਹ ਬਾਣੀ ਸੰਸਾਰ ਦੇ ਵਿਅਕਤੀਆਂ ਨੂੰ ਰਾਹ ਦਿਖਾਵੇਗੀ, ਭਵ ਸਾਗਰ ਤੋਂ ਪਾਰ ਕਰੇਗੀ। ਅਕਾਲ ਪੁਰਖ ਨੇ ਸਾਡੀ ਡਿਊਟੀ ਲਗਾਈ ਹੈ, ਅਸੀਂ ਲਿਖਾਵਾਂਗੇ ਅਤੇ ਤੁਸੀਂ ਲਿਖਦੇ ਜਾਣਾ।
ਭਾਈ ਮਨੀ ਸਿੰਘ ਜੀ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰਨਾ ਇੱਕ ਬਹੁਤ ਮਹਾਨ ਕੰਮ ਹੈ। ਇਕੱਲਾ ਪੁਰਸ਼ ਇਹ ਕਾਰਜ ਕਰਨ ਵਿੱਚ ਅਸਮਰਥ ਹੋਵੇਗਾ। ਇਸ ਨੂੰ ਲਿਖਣ ਲਈ ਪ੍ਰੇਮ, ਸ਼ਰਧਾ ਅਤੇ ਸਤਿਕਾਰ ਵੀ ਜ਼ਰੂਰੀ ਹੈ। ਇਸ ਲਈ ਵਿਦਵਾਨ ਅਤੇ ਨਿਸ਼ਕਾਮ ਸੇਵਕਾਂ ਦੀ ਜ਼ਰੂਰਤ ਹੈ। ਜੇਕਰ ਆਪ ਜੀ ਦੀ ਆਗਿਆ ਹੋਵੇ ਤਾਂ ਪੰਥ ਦੇ ਮਹਾਨ ਵਿਦਵਾਨ, ਅਣਥੱਕ ਸੇਵਕ, ਸੰਤ ਸਿਪਾਹੀ ਭਾਈ ਦੀਪ ਸਿੰਘ ਜੀ ਨੂੰ ਪੋਹਵਿੰਡੋਂ ਤੋਂ ਮੰਗਾ ਲਿਆ ਜਾਵੇ। ਗੁਰੂ ਜੀ ਨੇ ਆਗਿਆ ਦੇ ਦਿੱਤੀ। ਝਟਪਟ ਇੱਕ ਸੇਵਕ ਨੂੰ ਤਿਆਰ ਕੀਤਾ ਗਿਆ ਅਤੇ ਉਹ ਪੈਂਡਾ ਤੈਅ ਕਰਦਾ ਹੋਇਆ ਕੁਝ ਦਿਨਾਂ ਵਿੱਚ ਪੋਹਵਿੰਡ ਪਹੁੰਚ ਗਿਆ। ਭਾਈ ਦੀਪ ਸਿੰਘ ਜੀ ਨੂੰ ਫਤਿਹ ਬੁਲਾਈ। ਭਾਈ ਸਾਹਿਬ ਨੇ ਸਤਿਕਾਰ ਸਹਿਤ ਫਤਿਹ ਦਾ ਜਵਾਬ ਦੇ ਕੇ ਬਿਠਾਇਆ। ਸੇਵਕ ਨੇ ਗੁਰੂ ਮਹਾਰਾਜ ਜੀ ਦਾ ਸੁਨੇਹਾ ਦਿੱਤਾ, ਜਿਸ ਤੇ ਭਾਈ ਦੀਪ ਸਿੰਘ ਜੀ ਝਟਪਟ ਤਿਆਰ ਹੋ ਕੇ ਤਲਵੰਡੀ ਸਾਬੋ ਵੱਲ ਰਵਾਨਾ ਹੋ ਗਏ ਅਤੇ ਕੁਝ ਦਿਨਾਂ ਵਿੱਚ ਹੀ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਹਾਜ਼ਰ ਹੋਏ ਅਤੇ ਬੇਨਤੀ ਕੀਤੀ ਕਿ ਦਾਸ ਸੇਵਾ ਲਈ ਹਾਜ਼ਰ ਹੈ, ਹੁਕਮ ਬਖਸ਼ੋ। ਦਸ਼ਮ ਪਾਤਸ਼ਾਹ ਹੱਸ ਪਏ, ਖੁਸ਼ ਹੋ ਕੇ ਫਰਮਾਇਆ, ਭਾਈ ਜੀ, ਆਪ ਤੋਂ ਨਿਰੰਕਾਰ ਨੇ ਸੇਵਾ ਲੈਣੀ ਕੀਤੀ ਹੈ। ਅਸੀਂ ਬਾਣੀ ਲਿਖਾਵਾਂਗੇ, ਭਾਈ ਮਨੀ ਸਿੰਘ ਜੀ ਲੇਖਕ ਹੋਣਗੇ ਅਤੇ ਆਪ ਨੇ ਕਾਗਜ਼, ਸਿਆਹੀ ਅਤੇ ਕਲਮਾਂ ਵਗੈਰਾ ਦੀ ਸੇਵਾ ਨਿਭਾਉਣੀ ਅਤੇ ਸਹਾਇਤਾ ਕਰਨੀ ਹੈ। ਸਤਾਰਾਂ ਸੌ ਬਾਹਠ ਤੋਂ ਸਤਾਰਾਂ ਸੌ ਤਰੇਹਠ ਬਿਕਰਮੀ ਦੀ ਬਸੰਤ ਰੁੱਤ ਵਿੱਚ ਗੁਰੂ ਜੀ ਤੰਬੂ ਲਗਾ ਕੇ ਬੈਠ ਗਏ। ਭਾਈ ਮਨੀ ਸਿੰਘ ਜੀ ਲੇਖਕ ਦੇ ਰੂਪ ਵਿੱਚ ਅਤੇ ਭਾਈ ਦੀਪ ਸਿੰਘ ਜੀ ਗੁਰੂ ਆਗਿਆ ਦੀ ਪਾਲਣਾ ਕਰਦੇ ਹੋਏ ਹਰ ਪ੍ਰਕਾਰ ਸ਼ਰਧਾ ਪੂਰਵਕ ਸਾਥ ਦਿੰਦੇ ਰਹੇ। ਹਰ ਰੋਜ਼ ਸਵੇਰੇ ਸ਼ਾਮ ਦੀਵਾਨ, ਕਥਾ, ਵਾਰਤਾ ਹੁੰਦੀ ਅਤੇ ਬਾਕੀ ਸਾਰਾ ਦਿਨ ਬਾਣੀ ਲਿਖਣ ਦੀ ਸੇਵਾ ਚੱਲਦੀ। ਇਸ ਤਰ੍ਹਾਂ ਲਗਭਗ ਨੌ ਮਹੀਨੇ, ਨੌ ਦਿਨ ਅਤੇ ਨੌ ਘੜੀਆਂ ਵਿੱਚ ਗੁਰੂ ਗ੍ਰੰਥ ਸਾਹਿਬ ਸੰਪੂਰਨ ਕੀਤਾ। ਇਸ ਪ੍ਰਕਾਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਇੱਕ ਸੌ ਸੋਲਾਂ ਸ਼ਲੋਕ ਸ਼ਬਦਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਯੋਗ ਸਥਾਨ ਦੇ ਕੇ ਸੰਪੂਰਨ ਕੀਤਾ। ਗੁਰੂ ਜੀ ਨੇ ਆਦਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰਕੇ ਸੰਸਾਰ ਨੂੰ ਇੱਕ ਮਹਾਨ ਦੇਣ ਦਿੱਤੀ ਅਤੇ ਇਸ ਬੀੜ ਦਾ ਨਾਮ ਦਮਦਮੀ ਸਰੂਪ ਪ੍ਰਚਲਿਤ ਹੋਇਆ।